ਸੰਗਤ ਜੀ, ਜਿਸ ਦੇ ਘਰੇ ਮਾਇਆ ਨਹੀਂ ਟਿਕਦੀ ਜਾਂ ਮਾਇਆ ਘਰ ਵਿੱਚ ਆਉਂਦੀ ਹੀ ਨਹੀਂ, ਘਰ ਵਿੱਚ ਅੱਤ ਦੀ ਗਰੀਬੀ ਹੈ, ਅੱਜ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਸਾਡੇ ਘਰ ਵਿੱਚ ਇਹ ਸਭ ਕਿਉਂ ਹੋ ਰਿਹਾ ਹੈ। ਕੀ ਸਾਡੇ ਕਰਮਾਂ ਵਿੱਚ ਕੋਈ ਦੋਸ਼ ਹੈ ਜਾਂ ਸਾਡੀ ਕਿਸਮਤ ਵਿੱਚ ਮਾਇਆ ਹੈ ਹੀ ਨਹੀਂ? ਸਾਡੇ ਨਾਲ ਪਿਛਲੇ ਕਈ ਸਾਲਾਂ ਤੋਂ ਇਹ ਕਿਉਂ ਹੋ ਰਿਹਾ ਹੈ? ਕੀ ਇਸ ਦਾ ਕੋਈ ਹੱਲ ਹੋ ਸਕਦਾ ਹੈ ਜਾਂ ਨਹੀਂ? ਇਸ ਵਾਸਤੇ ਅਸੀਂ ਕੀ ਕਰ ਸਕਦੇ ਹਾਂ? ਅੱਜ ਅਸੀਂ ਵੀਡੀਓ ਰਾਹੀਂ ਪੂਰੀ ਜਾਣਕਾਰੀ ਦੇਵਾਂਗੇ, ਪਰ ਵੀਡੀਓ ਪੂਰੀ ਜ਼ਰੂਰ ਦੇਖਣਾ ਤਾਂ ਜੋ ਸਾਡੀ ਸਮੱਸਿਆ ਦਾ ਹੱਲ ਹੋ ਸਕੇ। ਕੋਈ ਵੀ ਵੀਡੀਓ ਦਾ ਪਾਰਟ ਸਕਿੱਪ ਨਹੀਂ ਕਰਨਾ। ਜੇ ਤੁਸੀਂ ਵੀਡੀਓ ਸਕਿੱਪ ਕਰਕੇ ਵੇਖਦੇ ਹੋ ਤਾਂ ਪੂਰੀ ਜਾਣਕਾਰੀ ਨਹੀਂ ਮਿਲੇਗੀ ਅਤੇ ਆਪ ਜੀ ਦੀ ਸਮੱਸਿਆ ਦਾ ਹੱਲ ਨਹੀਂ ਹੋਵੇਗਾ। ਇਸ ਲਈ ਵੀਡੀਓ ਪੂਰੀ ਜ਼ਰੂਰ ਵੇਖੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਸੋ ਆਓ ਵੇਖਦੇ ਹਾਂ ਵੀਡੀਓ। ਇੱਕ ਵਾਰ ਦੀ ਗੱਲ ਹੈ, ਮਾਇਆ ਅਤੇ ਕਰਮਾਂ ਵਿੱਚ ਬਹਿਸ ਹੋ ਗਈ। ਮਾਇਆ ਕਹਿਣ ਲੱਗੀ ਕਿ ਲੋਕਾਂ ਨੂੰ ਅਮੀਰ ਜਾਂ ਗਰੀਬ ਬਣਾਉਂਦੀ ਮੈਂ ਹਾਂ। ਮੈਂ ਕਿਸੇ ਗਰੀਬ ਨੂੰ ਅਮੀਰ ਅਤੇ ਅਮੀਰ ਨੂੰ ਕੰਗਾਲ ਬਣਾ ਸਕਦੀ ਹਾਂ। ਸਾਰੀ ਦੁਨੀਆ ਮੇਰੀ ਪੂਜਾ ਕਰਦੀ ਹੈ, ਸਾਰੀ ਦੁਨੀਆ ਮੇਰੇ ਅੱਗੇ ਝੁਕਦੀ ਹੈ, ਸਾਰਾ ਸੰਸਾਰ ਮੈਨੂੰ ਸਲਾਮਾਂ ਕਰਦਾ ਹੈ। ਇਸ ਲਈ ਮੇਰੀ ਤਾਕਤ ਸਭ ਤੋਂ ਵੱਧ ਹੈ। ਪਰ ਕਰਮ ਕਹਿਣ ਲੱਗੇ, ਨਹੀਂ, ਲੋਕਾਂ ਨੂੰ ਅਮੀਰ ਜਾਂ ਗਰੀਬ ਬਣਾਉਣਾ ਸਾਡੇ ਕਰਮਾਂ ਦੇ ਹੱਥ ਵਿੱਚ ਹੈ। ਜੇ ਕਿਸੇ ਦੇ ਕਰਮਾਂ ਵਿੱਚ ਤੂੰ ਮਾਇਆ ਨਹੀਂ ਹੈ ਤਾਂ ਤੂੰ ਕਿਸੇ ਕੋਲ ਨਹੀਂ ਜਾ ਸਕਦੀ। ਆਖਰ ਵਿੱਚ ਉਹਨਾਂ ਨੇ ਇੱਕ ਫੈਸਲਾ ਕੀਤਾ। ਸਾਹਮਣੇ ਜੋ ਗਰੀਬ ਲੱਕੜਹਾਰਾ ਲੱਕੜਾਂ ਕੱਟ ਰਿਹਾ ਹੈ, ਉਸ ਨੂੰ ਅਮੀਰ ਕੌਣ ਬਣਾ ਸਕਦਾ ਹੈ? ਪਹਿਲਾ ਮੌਕਾ ਮਾਇਆ ਨੂੰ ਮਿਲਿਆ। ਮਾਇਆ ਦਾ ਪਹਿਲਾ ਯਤਨ। ਮਾਇਆ ਨੇ ਲੱਕੜਹਾਰੇ ਨੂੰ ਇੱਕ ਬਹੁਤ ਕੀਮਤੀ ਲਾਲ ਹੀਰਾ ਦੇ ਦਿੱਤਾ, ਪਰ ਜਦੋਂ ਉਹ ਨਦੀ ਵਿੱਚ ਪਾਣੀ ਪੀਣ ਗਿਆ ਤਾਂ ਉਹ ਲਾਲ ਉਸ ਦੀ ਜੇਬ ਵਿੱਚੋਂ ਨਿਕਲ ਕੇ ਪਾਣੀ ਵਿੱਚ ਡਿੱਗ ਗਿਆ ਅਤੇ ਗੁੰਮ ਹੋ ਗਿਆ। ਮਾਇਆ ਦਾ ਦੂਜਾ ਯਤਨ। ਫਿਰ ਮਾਇਆ ਨੇ ਉਸ ਨੂੰ ਮੋਹਰਾਂ ਨਾਲ ਭਰੀ ਇੱਕ ਥੈਲੀ ਦਿੱਤੀ। ਲੱਕੜਹਾਰੇ ਦੀ ਗੁਆਂਢਣ ਨੇ ਵੇਖਿਆ ਕਿ ਉਸ ਦੇ ਹੱਥ ਵਿੱਚ ਇੱਕ ਥੈਲੀ ਹੈ ਜਿਹੜੀ ਕਿਸੇ ਚੀਜ਼ ਦੇ ਨਾਲ ਭਰੀ ਹੋਈ ਹੈ। ਉਸ ਦੀ ਗੁਆਂਢਣ ਨੇ ਚਲਾਕੀ ਨਾਲ ਉਹ ਥੈਲੀ ਚੋਰੀ ਕਰ ਲਈ। ਮਾਇਆ ਦਾ ਤੀਜਾ ਯਤਨ। ਫਿਰ ਮਾਇਆ ਨੇ ਉਸ ਨੂੰ ਇੱਕ ਕੀਮਤੀ ਹਾਰ ਦਿੱਤਾ। ਲੱਕੜਹਾਰੇ ਨੇ ਉਸ ਹਾਰ ਨੂੰ ਆਪਣੀ ਪੱਗ ਵਿੱਚ ਟੰਗ ਲਿਆ। ਉਹ ਚਮਕਦਾਰ ਚੀਜ਼ ਨੂੰ ਵੇਖ ਕੇ ਇੱਕ ਇੱਲ ਉਸ ਨੂੰ ਝਪਟ ਕੇ ਲੈ ਗਈ। ਇਸ ਤਰ੍ਹਾਂ ਮਾਇਆ ਦੀਆਂ ਤਿੰਨ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹ ਲੱਕੜਹਾਰਾ ਗਰੀਬ ਹੀ ਰਹਿ ਗਿਆ। ਹੁਣ ਕਰਮਾਂ ਦੀ ਵਾਰੀ ਸੀ। ਕਰਮਾਂ ਨੇ ਉਸ ਲੱਕੜਹਾਰੇ ਨੂੰ ਸਿਰਫ਼ ਦੋ ਪੈਸੇ ਦਿੱਤੇ। ਲੱਕੜਹਾਰੇ ਨੇ ਉਹਨਾਂ ਦੋ ਪੈਸਿਆਂ ਦੀ ਇੱਕ ਮੱਛੀ ਖਰੀਦ ਲਈ। ਜਦੋਂ ਉਸ ਨੇ ਮੱਛੀ ਕੱਟੀ ਤਾਂ ਉਸ ਦੇ ਪੇਟ ਵਿੱਚੋਂ ਇੱਕ ਕੀਮਤੀ ਲਾਲ ਨਿਕਲਿਆ, ਕਿਉਂਕਿ ਨਦੀ ਵਿੱਚ ਡਿੱਗਿਆ ਲਾਲ ਉਸ ਮੱਛੀ ਨੇ ਨਿਗਲ ਲਿਆ ਸੀ। ਖੁਸ਼ ਹੋ ਕੇ ਉਹ ਘਰ ਆਇਆ ਅਤੇ ਆਪਣੀ ਪਤਨੀ ਨੂੰ ਉੱਚੀ ਆਵਾਜ਼ ਵਿੱਚ ਕਹਿਣ ਲੱਗਾ ਕਿ ਮੇਰੀ ਗੁੰਮ ਹੋਈ ਚੀਜ਼ ਮਿਲ ਗਈ ਹੈ। ਇਹ ਸੁਣ ਕੇ ਗੁਆਂਢਣ ਡਰ ਗਈ ਕਿ ਸ਼ਾਇਦ ਇਸ ਨੂੰ ਚੋਰੀ ਬਾਰੇ ਪਤਾ ਲੱਗ ਗਿਆ ਹੈ ਅਤੇ ਇਹ ਪੁਲਿਸ ਨੂੰ ਦੱਸੇਗਾ। ਪੁਲਿਸ ਦੇ ਡਰੋਂ ਉਸ ਨੇ ਮੋਹਰਾਂ ਵਾਲੀ ਚੋਰੀ ਕੀਤੀ ਥੈਲੀ ਉਸ ਲੱਕੜਹਾਰੇ ਦੇ ਘਰ ਦੇ ਮੋਘੇ ਛੇਕ ਵਿੱਚੋਂ ਅੰਦਰ ਸੁੱਟ ਦਿੱਤੀ। ਇਸ ਤਰ੍ਹਾਂ ਉਸ ਨੂੰ ਮੋਹਰਾਂ ਦੀ ਥੈਲੀ ਵੀ ਮਿਲ ਗਈ ਅਤੇ ਜਦੋਂ ਲੱਕੜਹਾਰਾ ਜੰਗਲ ਵਿੱਚ ਗਿਆ ਤਾਂ ਉਸ ਨੂੰ ਦਰੱਖਤ ਉੱਤੇ ਇੱਲ ਦੇ ਆਲ੍ਹਣੇ ਕੋਲ ਲਟਕਦਾ ਹੋਇਆ ਹਾਰ ਵੀ ਮਿਲ ਗਿਆ। ਇਸ ਤਰ੍ਹਾਂ ਉਹ ਲੱਕੜਹਾਰਾ ਅਮੀਰ ਬਣ ਗਿਆ। ਕਹਿਣ ਦਾ ਮਤਲਬ ਇਹ ਹੈ ਕਿ ਮਨੁੱਖ ਨੂੰ ਆਪਣੇ ਕਰਮਾਂ ਦਾ ਹੀ ਫਲ ਮਿਲਦਾ ਹੈ। ਗਰੀਬੀ, ਅਮੀਰੀ, ਦੁੱਖ ਸੁੱਖ ਸਭ ਕੁਝ ਉਸ ਦੇ ਆਪਣੇ ਕੀਤੇ ਹੋਏ ਕੰਮਾਂ ਦੇ ਹੀ ਨਤੀਜੇ ਹੁੰਦੇ ਹਨ। ਸਾਨੂੰ ਇਸ ਤੋਂ ਸਿੱਖਿਆ ਇਹ ਮਿਲਦੀ ਹੈ। ਇਹ ਕਹਾਣੀ ਕਰਮਾਂ ਦੀ ਪ੍ਰਾਰਥਨਾ ਨੂੰ ਦਰਸਾਉਂਦੀ ਹੈ, ਭਾਵ ਮਨੁੱਖ ਦੇ ਕੀਤੇ ਕੰਮਾਂ ਦਾ ਮਹੱਤਵ ਦੌਲਤ ਮਾਇਆ ਤੋਂ ਵੀ ਵੱਧ ਹੈ। ਕਰਮਾਂ ਦੀ ਸ਼ਕਤੀ ਸਭ ਤੋਂ ਉੱਪਰ ਹੈ। ਸੰਦੇਸ਼: ਮਨੁੱਖ ਦਾ ਭਾਗ ਜਾਂ ਕਿਸਮਤ ਉਸਦੇ ਕਰਮਾਂ ਉੱਤੇ ਨਿਰਭਰ ਕਰਦੀ ਹੈ। ਚੰਗੇ ਜਾਂ ਮਾੜੇ ਹਾਲਾਤ, ਦੁੱਖ ਜਾਂ ਸੁੱਖ, ਇਹ ਸਭ ਸਾਡੇ ਪਿਛਲੇ ਵਰਤਮਾਨ ਕਰਮਾਂ ਦਾ ਹੀ ਫਲ ਹੁੰਦੇ ਹਨ। ਉਦਾਹਰਨ, ਮਾਇਆ ਸਿੱਧੇ ਤੌਰ 'ਤੇ ਧਨ ਦੇਣ ਦੀ ਕੋਸ਼ਿਸ਼ ਕੀਤੀ, ਪਰ ਕਰਮਾਂ ਕਰਕੇ ਉਹ ਸਭ ਧਨ ਨੂੰ ਸੰਭਾਲ ਨਹੀਂ ਸਕਿਆ। ਜਦੋਂ ਕਰਮਾਂ ਦੀ ਵਾਰੀ ਆਈ ਮੱਛੀ ਖਰੀਦਣਾ, ਤਾਂ ਸਾਰਾ ਗੁੰਮਿਆ ਹੋਇਆ ਧਨ ਅਤੇ ਆਪਣੇ ਆਪ ਵਾਪਸ ਆ ਗਿਆ। ਮਾਇਆ ਦੌਲਤ ਹੈ ਅਸਥਿਰ। ਸੰਦੇਸ਼: ਮਾਇਆ ਜਾਂ ਧਨ ਦੌਲਤ ਅਸਥਿਰ ਅਤੇ ਚੰਚਲ ਹੁੰਦੀ ਹੈ। ਇਹ ਆਉਂਦੀ ਜਾਂਦੀ ਰਹਿੰਦੀ ਹੈ ਅਤੇ ਇਸ ਨੂੰ ਜ਼ਬਰਦਸਤੀ ਫੜ ਕੇ ਨਹੀਂ ਰੱਖਿਆ ਜਾ ਸਕਦਾ। ਜੇ ਕਿਸਮਤ ਵਿੱਚ ਨਾ ਹੋਵੇ ਤਾਂ ਵੱਡੀ ਤੋਂ ਵੱਡੀ ਦੌਲਤ ਵੀ ਹੱਥੋਂ ਨਿਕਲ ਜਾਂਦੀ ਹੈ। ਉਦਾਹਰਨ, ਲੱਕੜਹਾਰੇ ਨੂੰ ਲਾਲ ਮੋਹਰਾਂ ਅਤੇ ਹਾਰ ਸਿੱਧੇ ਮਿਲੇ, ਪਰ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਗੁਆ ਬੈਠਾ।
ਜੋ ਬੀਜੇਗਾ ਸੋ ਵੱਢੇਗਾ ਦਾ ਸਿਧਾਂਤ। ਸੰਦੇਸ਼: ਇਹ ਕਹਾਣੀ ਕਰਮ ਦੇ ਸਿਧਾਂਤ ਨੂੰ ਦ੍ਰਿੜ ਕਰਦੀ ਹੈ। ਮਨੁੱਖ ਜੋ ਕੁਝ ਵੀ ਕਰਦਾ ਹੈ, ਚੰਗਾ ਜਾਂ ਮਾੜਾ, ਉਸ ਦਾ ਫਲ ਉਸ ਨੂੰ ਜ਼ਰੂਰ ਮਿਲਦਾ ਹੈ। ਉਦਾਹਰਨ: ਗੁਆਂਢਣ ਦਾ ਡਰ ਜਾਣਾ ਅਤੇ ਚੋਰੀ ਕੀਤੀ ਮੋਹਰਾਂ ਦੀ ਥੈਲੀ ਵਾਪਸ ਸੁੱਟ ਦੇਣਾ। ਇਹ ਦਰਸਾਉਂਦਾ ਹੈ ਕਿ ਮਾੜੇ ਕੰਮ ਦਾ ਨਤੀਜਾ ਅੰਤ ਵਿੱਚ ਮਾੜਾ ਹੀ ਹੁੰਦਾ ਹੈ, ਸੋ ਚੋਰੀ ਕਰਨ ਵਾਲੇ ਨੂੰ ਡਰ ਸਤਾਉਂਦਾ ਰਹਿੰਦਾ ਹੈ। ਮੁੱਖ ਗੱਲ: ਮਾਇਆ ਜਿੱਥੇ ਬਾਹਰੀ ਅਤੇ ਥੋੜ੍ਹੇ ਸਮੇਂ ਲਈ ਹੈ, ਉੱਥੇ ਕਰਮ ਅੰਦਰੂਨੀ ਅਤੇ ਸਦੀਵੀ ਹਨ, ਜੋ ਮਨੁੱਖ ਦਾ ਭਵਿੱਖ ਤੈਅ ਕਰਦੇ ਹਨ। ਸੋ ਭੁੱਲ ਚੁੱਕ ਸੰਗਤ ਜੀ ਮਾਫ ਕਰਨਾ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।